ਜੀ ਸਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਸਾਡਾ ਪੰਜਾਬ ਸਰਕਾਰ ਦਾ ਤੇ ਉਹਦੇ ਤਹਿਤ ਜਿਹੜਾ ACP ਸੈਂਟਰਲ ਤੇ SHO ਡਿਵੀਜ਼ਨ ਨੰਬਰ 3 ਇਹਨਾਂ ਦੀ ਟੀਮ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਕੋਲੋਂ 505 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਹੈ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਹੈ ਤੇ ਅਸੀਂ ਜਿਹੜਾ ਹੈਗਾ ਐਫ ਆਈ ਆਰ ਰਜਿਸਟਰ ਕੀਤੀ ਹੈ ਡਿਵੀਜ਼ਨ ਨੰਬਰ 3 ਦੇ ਵਿੱਚ ਤੇ ਜਿਹੜੇ ਦੋ ਦੋਸ਼ੀ ਨੇ ਕਦਰ ਨਾਲ ਮਨੀਸ਼ ਕੁਮਾਰ ਤੇ ਇੱਕ ਦਾ ਨਾਮ ਰਾਹੁਲ ਕੁਮਾਰ ਦੋਨੋਂ ਬੇਸਿਕਲੀ ਇਹ ਯੂਪੀ ਦੇ ਰਹਿਣ ਵਾਲੇ ਨੇ ਬਟ ਆਪਾਂ ਕਹਿ ਸਕਦੇ ਆ ਕਿ ਬਲੇ ਬੜੇ ਇੱਥੇ ਹੀ ਨੇ ਇੱਥੇ ਹੀ ਪੜ੍ਹਾਈ ਕੀਤੀ ਐ ਤੇ ਇਹਨਾਂ ਕੋਲੋਂ ਜਿਹੜੀ ਆ 505 ਗ੍ਰਾਮ ਜਿਹੜੀ ਆ ਹੈਰੋਇਨ ਐ ਉਹ ਸਿਨਾਕਬੰਦੀ ਕਰਕੇ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅੱਗੇ ਕਿਤੇ ਵੇਚਣ ਜਾ ਰਹੇ ਸੀਗੇ ਤੇ ਉਹ ਅਸੀਂ ਰਿਕਵਰ ਕੀਤੀ ਐ ਤੇ ਹੁਣ ਅਸੀਂ ਇਹਨਾਂ ਦਾ 5 ਦਿਨ ਦਾ ਹੋਰ ਜਿਹੜਾ ਉਹ ਰਿਮਾਂਡ ਲੇਤਾ ਪੁਲਿਸ ਰਿਮਾਂਡ ਤੇ ਅੱਗੇ ਹੁਣ ਅਸੀਂ ਸਾਰਾ ਜਿਹੜਾ ਬੈਕਵਰਡ ਲਿੰਕ ਐ ਇਹਦੇ ਵਿੱਚ ਉਹ ਐਸਟੈਬਲਿਸ਼ ਕਰ ਰਹੇ ਹਾਂ ਕਿ ਇਹਨਾਂ ਨੇ ਕਿੱਥੋਂ ਲੈ ਕੇ ਆਏ ਨੇ ਇਹ ਤੇ ਅੱਗੇ ਕਿੱਥੇ ਇਹ ਇਹਨਾਂ ਨੇ ਦੇਣਾ ਸੀਗਾ ਯਾ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਬੁਨੀਸ਼ ਕੁਮਾਰ ਹੈਗਾ ਉਹਦੇ ਖਿਲਾਫ ਪਹਿਲਾਂ ਵੀ ਜਿਹੜੇ 5 ਪਰਚੇ ਦਰਜ ਨੇ ਜਿਹੜੇ ਕਿ ਸਨੇਚਿੰਗ ਦੇ ਨੇ ਤੇ ਇੱਕ ਪਰਚਾ ਜਿਹੜਾ ਸਨੇਚਿੰਗ ਦੇ ਨਾਲ ਆਰਮਜ਼ ਐਕਟ ਵੀ ਲੱਗਿਆ ਹੋਇਆ 2023 ਦੇ ਤਕਰੀਬਨ ਜਿਹੜੇ ਮੁਕਦਮੇ ਸਾਰੇ ਹੈਗੇ ਨੇ ਉਸ ਤੋਂ ਬਾਅਦ ਬੇਲ ਆਊਟ ਬੇਲ ਤੇ ਆ ਬਾਹਰ ਆ ਕੇ ਇਹਨੇ ਜਿਹੜਾ ਇਹ ਡੀਬੀਐਸ ਜਿਹੜਾ ਚਿੱਟੇ ਦਾ ਕੰਮ ਜਿਹੜਾ ਇਹ ਕਰਦਾ ਪਿਆ ਸੀ ਤੇ ਸਰ ਜਿਹੜਾ ਰਾਹੁਲ ਕੁਮਾਰ ਇਹਦੇ ਨਾਲ ਦੂਜਾ ਦੋਸ਼ੀ ਹੈਗਾ ਇਹਦੇ ਨਾਲ ਕੀ ਰੋਲ ਹੈ ਕੋਈ ਫਰੈਂਡ ਹੈ ਜਾਂ ਕੋਈ ਰਿਸ਼ਤੇਦਾਰ ਹੈ ਬਿਲਕੁਲ ਇਹਦਾ ਇਹ ਦੋਸਤ ਹੈ ਜੀ ਪੁਰਾਣਾ ਤੇ ਜਿਹੜਾ ਹੁਣ ਇਹਦੇ ਖਿਲਾਫ ਪਹਿਲਾਂ ਕੋਈ ਲੇਕਿਨ ਪਰਚਾ ਦਰਜ ਨਹੀਂ ਹੈਗਾ ਬਟ ਇਹ ਜਿਹੜਾ ਇਹ ਕੰਮ ਸੀਗਾ ਇਹ ਦੋਨੋਂ ਇਕੱਠੇ ਮਿਲ ਕੇ ਕਰਦੇ ਨੇ ਤੇ ਪੰਜ ਮੁਕਦਮਾ ਜੇ ਤਾਂ ਪਹਿਲਾਂ ਹੁੰਦਾ ਤੇ ਸਨੇਚਿੰਗ ਦੇ ਹੈ ਜਿਹੜਾ ਹੈ ਨਾ ਇਹ ਨਸ਼ੇ ਵਾਲੇ ਕਿਤਾਬਤ ਮਤਲਬ ਇਹਨੂੰ ਕੀ ਕੋਈ ਐਕਸਟਰਾ ਕੀ ਕੋਈ ਦਿਮਾਗ ਚ ਹੈ ਦੇਖੋ ਕ੍ਰਾਈਮ ਹੈ ਜਿਹੜਾ ਕ੍ਰਿਮੀਨਲ ਮਾਈਂਡ ਹੈ ਇਹਦੇ ਵਿੱਚ ਹੁਣ ਜਿਹੜਾ ਹੈਗਾ ਕਿ ਪੈਸਾ ਲਾਲਚ ਲਾਲਚ ਉਮਰ 19 ਸਾਲ ਹੈ ਇੱਕ ਦੀ 20 ਸਾਲ ਹੈ ਇਹ ਕਿੰਨੇ ਸਾਲ ਤੋਂ ਇਹ ਕੰਮ ਕਰਦੇ ਸੀਗੇ ਉਮਰਾਂ ਤਾਂ ਛੋਟੀਆਂ ਹੀ ਦੋਨੋਂ ਦੇਖੋ ਜਿਹੜੇ ਇੱਕ ਸਨੇਚਿੰਗ ਦੇ ਪਰਚੇ ਨੇ 2023 ਦੇ ਨੇ ਸਾਰੇ ਤਾਂ ਮਤਲਬ ਉਦੋਂ ਇਹ 18 ਸਾਲ ਦਾ ਸੀਗਾ ਜੀ ਤੇ ਉਸ ਤੋਂ ਬਾਅਦ ਬੇਲ ਹੋ ਜਾਂਦੀ ਹੈ ਤੇ ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿੰਨੀ ਦੇਰ ਤੋਂ ਇਹ ਸਾਰਾ ਇਹ ਕੰਮ ਇਹ ਕਰਦੇ ਪਏ ਨੇ ਨਸ਼ਾ ਕਰਦੇ ਨਹੀਂ ਕੋਈ ਨਸ਼ਾ ਕਰਦੇ ਨਹੀਂ ਜਿਹੜੀ ਹੱਲ ਤੱਕ ਸਾਡੇ ਗੱਲ ਸਾਹਮਣੇ ਆਈ ਹੈ ਕਿ ਖੁਦ ਨਹੀਂ ਕਰਦੇ ਅੱਗੇ ਸਿਰਫ ਇਹ ਵੇਚਦੇ ਨੇ ਸਾਰੇ ਕਿਸੇ ਨੂੰ ਡਿਲੀਵਰੀ ਦੇਣ ਜਾਂਦੇ ਸੀ ਬਿਲਕੁਲ ਹੀ ਕਿਸੇ ਨੂੰ ਡਿਲੀਵਰੀ ਦੇਣ ਜਾ ਰਹੇ ਸੀਗੇ ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀਗੀ ਤੇ ਉਹਦੇ ਵਿੱਚ ACP ਸੈਂਟਰਲ ਤੇ SHO ਤਿੰਦੀ ਟੀਮ ਨੇ ਜਿਹੜਾ ਇਹਨਾਂ ਨੂੰ ਲੈਪ ਸਰ ਕਿੰਨੇ ਹੋਰ ਵੀ ਲੜਕੇ ਮੰਜੂਰ ਨੇ ਕੋਈ ਇਹੋ ਇਨਵੈਸਟੀਗੇਸ਼ਨ ਦਾ ਦੇਖੋ ਪਾਰਟ ਹੈ ਜਿਹੜਾ ਮੌਕੇ ਤੇ ਸਾਨੂੰ ਦੋ ਬੰਦੇ ਜਿਹੜੇ ਅਸੀਂ ਕਾਬੂ ਕੀਤੇ ਉਹਨਾਂ ਕੋਲੋਂ ਰਿਕਵਰੀ ਹੋਈ ਹੈ ਹੁਣਗੇ ਅਸੀਂ ਬੈਕਵਰਡ ਲਿੰਕ ਚੈੱਕ ਕਰਾਂਗੇ ਕਿੱਥੋਂ ਲੈ ਕੇ ਆਏ ਉਹ ਇਹਨਾਂ ਨੇ ਦੱਸਿਆ ਸਾਨੂੰ ਬਟ ਉਹ ਅਸੀਂ ਵਾਲੀ ਇਨਵੈਸਟੀਗੇਸ਼ਨ ਦਾ ਪਾਰਟ ਅਸੀਂ ਰਿਵੀਲ ਨਹੀਂ ਕਰ ਸਕਦੇ ਉਹਨੂੰ ਪ੍ਰੋਪਰ ਅਸੀਂ ਚੇਨ ਜਿਹੜੀ ਅਸੀਂ ਬਣਾ ਕੇ ਚੱਲ ਰਹੇ ਹਾਂ ਤੇ ਵੀ ਦੇਖ ਰਹੇ ਕਿ ਪਹਿਲਾਂ ਇਹ ਅਗਰ ਇਹਨਾਂ ਨੇ ਕਿਤੇ ਡਿਲੀਵਰੀ ਕੀਤੀ ਹੈ ਤਾਂ ਕਿੱਥੇ ਕਿੱਥੇ ਕੀਤੀ ਹੈ ਕਿਹਨੂੰ ਕੀਤੀ ਹੈ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ ਤੇ ਅਸੀਂ ਉਹਨਾਂ ਨੂੰ ਐਫਆਈਆਰ ਦੇ ਵਿੱਚ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਤੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਸਰ ਇਹਦਾ ਫੈਮਿਲੀ ਬੈਕਗ੍ਰਾਉਂਡ ਬੇਸਿਕਲੀ ਪੁਰਾਣੇ ਯੂਪੀ ਦੇ ਨੇ ਇੱਥੇ ਵੀ ਆ ਕੇ ਪਹਿਲਾਂ ਕੋਈ ਜਿਹੜਾ ਮੁਨੀਸ ਸੀਗਾ ਹੌਜ਼ਰੀ ਦੇ ਵਿੱਚ ਕੰਮ ਕਰਦਾ ਸੀਗਾ ਜਿਹੜਾ ਰਾਹੁਲ ਹੈ ਉਹ ਵੀ ਛੋਟਾ-ਮੋਟਾ ਕੰਮ ਕਰਦਾ ਮਤਲਬ ਕਿ ਆਪਾਂ ਕਹਿ ਸਕਦੇ ਲੇਬਰਰ ਜਿਹੜੀ ਦਿਹਾੜੀ ਵਾਲਾ ਕੰਮ ਜਿਹੜਾ ਤਕਰੀਬਨ ਉਹ ਕਰਦੇ ਨੇ ਸਰ ਸਾਨੀਆਲ ਦੀ ਥਾਣੇ ਜੀ ਨਾਲ ਦੇ ਚਾਰ ਮਾਮਲੇ ਦਰਜ ਹੈ ਜੀ ਤੇ ਜਿਹਦੇ ਚ ਤਿੰਨ ਮਾਮਲੇ ਅੱਠਵੇਂ ਮਹੀਨੇ ਦੇ ਤਿੰਨ ਤਿੰਨ ਵਾਰ ਮਾਮਲੇ ਦਰਜਾ ਇੱਕ 20 ਦਾ ਇੱਕ 30 ਦਾ ਇੱਕ ਦੂਜਾ ਵੀ 20 ਦਾ ਮਤਲਬ ਸਾਨੀਆਲ ਵਾਲੇ ਨਹੀਂ ਇਹਨਾਂ ਨੂੰ ਜ਼ਿਆਦਾਤਰ ਫੜਿਆ ਵਾ ਇਸ ਜਿਹੜੀ ਅਪਰਾਧ ਦੀ ਅਪਰਾਧ ਜਿਹੜੀ ਕਰ ਰਹੀ ਸੀ ਦੇਖੋ ਜਿਹੜਾ ਇੱਕ ਮਨੀਸ਼ ਹੈਗਾ ਇੱਕ ਗਿਆਸਪੁਰੇ ਦਾ ਰਹਿਣ ਵਾਲਾ ਪਹਿਲਾਂ ਜਿਹੜੀ ਇਹ ਸਨੇਚਿੰਗ ਵਗੈਰਾ ਕਰਦਾ ਸੀਗਾ ਉਧਰਲੇ ਪਾਸੇ ਕਰਦਾ ਸੀਗਾ ਠੀਕ ਹੈ ਹੁਣ ਵੀ ਇਹ ਰਹਿੰਦਾ ਉਧਰਲੇ ਪਾਸੇ ਹੀ ਹੈ ਜਿਹੜੀ ਸਿਰਫ ਡਿਲੀਵਰੀ ਦੇਣ ਲਈ ਅੰਦਰ ਏਰੀਆ ਚ ਆਇਆ ਸੀਗਾ ਸਾਡੇ ਤੇ ਕਸਟਮਰ ਆਪਾਂ ਕਹਿ ਸਕਦੇ ਆ ਕਿ ਉਹ ਏਰੀਆ ਚ ਸੀਗਾ ਜੀ ਤੇ ਸਾਡੀ ਟੀਮ ਨੇ ਜਿਹੜਾ ਇਹਨੂੰ ਫੜਿਆ ਤੇ ਸਰ ਇਹ ਹੀ ਹੈਗੀ ਕਿ ਕਿਥੇ ਸੀਗੀ ਆਈਕੀ ਦੇ ਚ ਸੀ ਇਹ ਬਾਈਕ ਤੇ ਸੀਗੀ ਜੀ ਬਾਈਕ ਸਿਰਫ ਬਾਈਕ ਇਹਨਾਂ ਦਾ ਸੀ ਜੀ ਚੋਰੀ ਹੋਇਆ ਜੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਉਹ ਸਾਰਾ ਅਸੀਂ ਡੀਟੀਓ ਦਫਤਰ ਤੋਂ ਸੜਾ ਹੈਗਾ ਸਾਰਾ ਆਰਟੀਓ ਦਫਤਰ ਤੋਂ ਰਿਕਾਰਡ ਲੈ ਰਹੇ ਆ ਠੀਕ ਹੈ ਠੀਕ ਹੈ ਧੰਨਵਾਦ